ਦੋਸਤੋ, ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਤੁਹਾਡੀ ਕਿਰਪਾ ਤੇ ਰੱਬ ਦੀ ਕਿਰਪਾ ਨਾਲ ਮੈਂ ਬਿਲਕੁਲ ਠੀਕ ਆ। ਤੇ ਦੋਸਤੋ, ਆਪਾਂ ਸਕੂਲ ਜਾਣ ਲਈ ਹੋ ਗਿਆ ਬਿਲਕੁਲ ਰੈਡੀ ਤੇ ਅੱਜ ਹੈਗਾ ਮੰਡੇ ਤੇ ਅੱਜ ਆਪਣਾ ਫਾਸਟ ਵੀ ਹੈ ਦੋਸਤੋ। ਮੇਰਾ, ਮੰਮੀ ਦਾ, ਕਸ਼ਿਸ਼ ਦਾ ਫਾਸਟ ਹੈਗਾ ਹੈ ਤੇ ਰੱਜੂ ਨੇ ਨਹੀਂ ਰੱਖਿਆ। ਮੈਨੂੰ ਵੀ ਨਹੀਂ ਪਤਾ ਇਹਦਾ ਕੀ ਕਾਰਨ ਰਿਹਾ ਜਿਹੜਾ ਇਹਨੇ ਫਾਸਟ ਨਹੀਂ ਰੱਖਿਆ ਹੈ। ਤੇ ਇਹ ਰੈਡੀ ਹੋ ਰਹੀ ਹੈ ਸਕੂਲ ਜਾਣ ਲਈ ਤੇ ਆਪਾਂ ਬਿਲਕੁਲ ਰੈਡੀ ਆ। ਤੇ ਕਸ਼ਿਸ਼ ਅੰਦਰ ਆ ਦੋਸਤੋ, ਉਹਨੇ ਹੈ ਨਾ ਮਤਲਬ ਮੈਂ ਤੇ ਮੇਰੀ ਸਿਸਟਰ ਦੋਨਾਂ ਨੇ ਜਾਣਾ ਹੈਗਾ ਆ ਅੱਜ ਖਟਕੜ ਕਲਾਂ। ਉੱਥੇ ਹੈਗਾ, ਜਿੱਦਾਂ ਤੁਹਾਨੂੰ ਪਤਾ ਹੀ ਹੈ ਸ਼ਹੀਦ ਭਗਤ ਸਿੰਘ ਜੀ ਦਾ ਘਰ ਆ ਤੇ ਉੱਥੇ ਆਉਣਾ ਹੈਗਾ CM sir ਨੇ ਤੇ ਅਸੀਂ ਜਾਣਾ ਹੈਗਾ ਆ ਨੈਸ਼ਨਲ ਐਂਥਮ ਕਰਨ। ਤੇ ਮੈਂ ਤੇ ਮੇਰੀ ਸਿਸਟਰ ਦੋਨਾਂ ਨੇ ਜਾਣਾ ਹੈ ਤੇ ਹੋਰ ਵੀ ਮੇਰੀਆਂ ਫਰੈਂਡਸ ਆ ਦੋ ਤਿੰਨ, ਮਤਲਬ ਅਸੀਂ ਟੋਟਲੀ 10 ਜਣੇ ਆ। ਜਿਹੜੇ ਹਰੇਕ ਸਾਲ ਜਾਂਦੇ ਆ ਦੋਸਤੋ ਉਹੀ ਆ, ਮੈਂ ਵੀ ਜਾਣਾ ਆ। ਤੇ ਦੋ ਹੈਗੇ ਆ ਹਾਰਮੋਨੀਅਮ ਤੇ ਤਬਲੇ ਵਾਲੇ ਮੁੰਡੇ ਤੇ ਉਹਨਾਂ ਨੇ ਜਾਣਾ ਸਾਡੇ ਨਾਲ ਤੇ ਲੈ ਕੇ ਜਾਓਗੇ। ਸਾਡੇ ਤਾਂ ਦੋਸਤੋ ਬਹੁਤ ਜ਼ਿਆਦਾ ਲਾਗੇ ਆ, ਸਿਰਫ 15-20 ਮਿੰਟ ਦਾ ਰਸਤਾ ਆ। ਤੇ ਸਰ ਨੇ ਵੈਸੇ ਵੀ ਗੱਡੀ ਜਿਹੜੇ ਸਾਡੇ ਸਰ ਆ ਬਹੁਤ ਤੇਜ਼ ਭਜਾਉਂਦੇ, ਉਹਨਾਂ ਨੂੰ ਮਿੰਟਾਂ 'ਚ ਪਹੁੰਚਾ ਦੇਣਾ। ਤੇ ਅੱਜ ਆਪਾਂ ਜਾਣਾ ਹੈਗਾ ਉੱਥੇ। ਤੇ ਮੈਂ ਹਲੇ ਦੂਜੀ ਜਿਹੜੀ ਤਿਰੰਗੇ ਵਾਲੀ ਚੁੰਨੀ ਆ ਉਹ ਲੈਣੀ ਆ। ਫਿਲਹਾਲ ਮੈਂ ਆਹੀ ਦੁਪੱਟਾ ਲਿਆ ਹੋਇਆ ਆ ਕਿਉਂਕਿ ਹਲੇ ਮੈਂ ਸਕੂਲੇ ਪ੍ਰੇਅਰ ਵੀ ਕਰਾਉਣੀ ਆ, ਕਿਉਂਕਿ ਸਾਡਾ ਹਾਊਸ ਚੱਲਦਾ ਹੈ ਤੇ ਮੇਰੀ ਡਿਊਟੀ ਹੈ ਪ੍ਰੇਅਰ ਦੀ ਤੇ ਮੈਂ ਉਹ ਵੀ ਕਰਾਉਣੀ ਹੈ ਪ੍ਰੇਅਰ। ਤੇ ਫਿਰ ਕਸ਼ਿਸ਼ ਨੇ ਤਾਂ ਦੋਸਤੋ ਚੁੰਨੀ ਲੈ ਲਈ ਹੋਈ ਹੈ ਕਿਉਂਕਿ ਉਹਨੇ ਜਿੱਦਾਂ ਸਕੂਲੇ ਜਾ ਕੇ ਬਸ ਕਲਾਸਰੂਮ 'ਚ ਬੈਠਣਾ ਆ। ਮੈਂ ਜਾ ਕੇ ਦੋਸਤੋ ਸਾਰੀ ਸਟੇਜ ਵੀ ਸਾਂਭਣੀ ਹੈ, ਮੇਰੀਆਂ ਸਹੇਲੀਆਂ ਨੇ ਵੀ, ਮਤਲਬ ਅਸੀਂ ਸਾਰਿਆਂ ਦਾ ਹਾਊਸ ਚੱਲਦਾ ਹੈ ਤੇ ਅਸੀਂ ਪ੍ਰੇਅਰ ਵਗੈਰਾ ਕਰਾਉਣੀ ਆ, ਤਾਂ ਕਰਕੇ ਸਾਨੂੰ ਉੱਥੇ ਟਾਈਮ ਲੱਗ ਸਕਦਾ। ਤੇ ਉਹ ਤੋਂ ਬਾਅਦ ਫਿਰ ਸਿੱਧਾ ਅਸੀਂ ਚੱਲ ਜਾਣਾ ਹੈਗਾ ਉੱਥੇ। ਤੇ ਉੱਥੇ ਜਾ ਕੇ ਤੁਹਾਨੂੰ ਮੈਂ ਦੋਸਤੋ ਉੱਥੇ ਦਾ ਵਲੌਗ ਵੀ ਦਿਖਾਉਂਗੀ ਜੇ ਫੋਨ ਦੀ ਐਂਟਰੀ ਅੰਦਰ ਹੋਈ ਤਾਂ। ਤੇ ਕੋਈ ਨਹੀਂ ਦੋਸਤੋ, ਮੈਂ ਪੂਰੀ ਕੋਸ਼ਿਸ਼ ਕਰੂੰਗੀ, ਮੈਂ ਸਰਾਂ ਤੋਂ ਪਰਮਿਸ਼ਨ ਲਵਾਂਗੀ। ਬਾਕੀ ਸਾਡੇ ID card ਤਾਂ ਬਣੇ ਹੋਈ ਆ ਉੱਥੇ, ਪਾਸ ਜਿਹੜੀ ਉੱਥੇ ਐਂਟਰੀ ਹੋਣੀ ਉੱਥੇ ਦੇ ਪਾਸ ਦੋਸਤੋ ਉਹਨਾਂ ਨੇ ਬਣਾਈ ਦਿੱਤੇ ਆ ਤੇ ਪਾਸਪੋਰਟ ਸਾਈਜ਼ ਫੋਟੋ ਲੈ ਕੇ ਜਾਣੀਆਂ ਸੀ, ਉਹ ਬਿਲਕੁਲ ਮੇਰੇ ਜੇਬ ਦੇ ਵਿੱਚ ਪਈਆਂ, ਮੈਂ ਆਹ ਦੇਖੋ ਰੱਖੀਆਂ ਹੋਈਆਂ, ਆਪਣੀ ਵੀ ਰੱਖੀ ਆ, ਕਸ਼ਿਸ਼ ਦੀ ਵੀ ਰੱਖੀ ਹੋਆ। ਤੇ ਇਹਦੇ ਸਹਾਰੇ ਮਤਲਬ ਇਹਦੇ ਥਰੂ ਸਾਡਾ ਪਾਸ ਬਣਨਾ ਆ ਤੇ ਜਿਹੜੀ ID ਆ ਉਹ ਬਣ ਚੁੱਕੀ ਆ। ਇਹਦੇ ਸਹਾਰੇ ਪਾਸ ਬਣ ਕੇ ਫਿਰ ਅਸੀਂ ਚੱਲ ਜਾਣਾ ਹੈਗਾ ਉੱਥੇ। ਤੇ ਮੌਸਮ ਦੋਸਤੋ ਅੱਜ ਠੰਡਾ ਹੀ ਆ, ਥੋੜਾ ਥੋੜਾ ਬੱਦਲ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਰੱਜੀ ਚੱਲੀ ਆ ਸਕੂਲ। ਜੀ ਦੋਸਤੋ, ਸਾਰੇ ਹੁੰਦੇ ਪਏ ਆ ਰੈਡੀ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਹੁੰਦੀ ਪਈ ਆ ਰੈਡੀ। ਆ ਦੋਨਾਂ ਨੇ ਇੱਕ ਦੂਜੇ ਚੁੰਨੀ ਸੈੱਟ ਕਰਤੀ ਆ ਤੇ ਮੇਰੀ ਵੀ ਕਰ ਦਿੱਤੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਇਧਰੋਂ ਵੀ ਆ ਦੇਖੋ ਜਸ਼ਮੀਤ ਵੀ ਰੈਡੀ ਆ। ਇਹਨਾਂ ਦੋਨਾਂ ਕੁੜੀਆਂ ਚੁੰਨੀ ਰਹਿੰਦੀ, ਬਸ ਇਹਨਾਂ ਨੇ ਲੈਣੀ ਆ। ਉਹਦੇ ਕਸ਼ਿਸ਼ ਆ ਗਈ ਦੋਸਤੋ।
ਥੋੜਾ ਜਿਹਾ ਹਵਾ ਲੱਗਦੀ।
ਰੱਖਿਆ ਕਿ ਨਹੀਂ?
ਹਾਂਜੀ।
ਹਾਰਮੋਨੀਅਮ ਦਾ ਪੂਰਾ।
ਹਾਂਜੀ।
ਬਟਨ ਬੁਟਨ ਸਾਰਾ ਸੈੱਟ ਕਰੋ।
ਲਓ ਜੀ ਦੋਸਤੋ, ਇੱਥੋਂ ਹੋ ਜਾਣੀ ਫੋਨ ਦੀ ਐਂਟਰੀ ਬੰਦ ਤੇ ਆਪਾਂ ਨੂੰ ਰੱਖਣਾ ਪੈਣਾ ਫੋਨ ਬੈਗ ਵਿੱਚ। ਦੇਖੋ ਸੜਕ ਤੋਂ ਜਾਂਦੇ ਪਏ, ਇਧਰੋਂ ਸਾਰੀ ਐਂਟਰੀ ਬੰਦ ਆ, ਸਿਰਫ ਸਾਡੀ ਐਂਟਰੀ ਹੋ ਰਹੀ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਸਾਰੇ ਜਾਣੇ, ਬਾਕੀ ਕੋਈ ਨਹੀਂ ਹੈਗਾ, ਸਿਰਫ ਅਸੀਂ ਆ। ਉਹ ਪੁਲਿਸ ਵਾਲੇ ਸਰ ਸਾਨੂੰ ਲੈ ਕੇ ਜਾ ਰਹੇ ਨੇ। ਦੋਸਤੋ, ਐਂਟਰੀ ਹੋ ਗਈ ਆ, ਆਪਾਂ ਫੋਨ ਵੀ ਐਂਟਰ ਕਰਵਾ ਲਿਆ। ਇੰਨੀ ਕਿਤੇ ਥੋੜੀ ਜਿਹੀ ਚੱਲਦੀ ਹੈ ਨਾ ਦੋਸਤੋ, ਚੱਲਦੀ ਹੈ ਨਾ?
ਚੱਲਦੀ ਹੈ ਜੀ, ਚੱਲਦੀ ਹੈ।
ਚਲੋ ਜੀ ਦੋਸਤੋ, ਹੁਣ ਆਪਾਂ ਚੱਲੇ ਅੰਦਰ। ਆਪਣਾ ਫਾਸਟ ਆ। ਚਲੋ ਜੀ ਦੋਸਤੋ, ਸਾਨੂੰ VIP block ਵਿੱਚ ਬਿਠਾ ਦਿੱਤਾ ਗਿਆ ਆ। ਜਿਨ੍ਹਾਂ ਨੇ ਆਇਡੈਂਟੀ ਕਾਰਡ ਪਾਇਆ, ਉਹਨਾਂ ਨੇ ਸਾਨੂੰ ਇੱਥੇ ਮਤਲਬ ਸੀਟ ਦੇ ਦਿੱਤੀ ਹੈ, ਕਹਿੰਦੇ ਤੁਸੀਂ ਇੱਥੇ ਬੈਠੋ। ਤੇ ਪਿੱਛੇ ਦੋਸਤੋ ਤੁਸੀਂ ਦੇਖ ਸਕਦੇ ਹੋ ਪੂਰੀ ਸੇਫਟੀ ਗ੍ਰਿਲ ਲੱਗੀ ਹੋਈ ਆ ਤੇ ਪਿੱਛੇ ਸਾਰੇ ਪਬਲਿਕ ਨੇ ਬਹਿਣਾ ਹੈ। ਤੇ ਇੱਧਰ ਇਹਨਾਂ ਨੇ ਮੂਵੀ ਸਟਾਰਟ ਕਰ ਦਿੱਤੀ ਹੋਈ ਹੈ, ਜਿਹੜੀ ਕਿ ਇਹਨਾਂ ਨੇ ਮਤਲਬ ਬਣਾਈ ਹੋਈ ਹੈ, ਜੋ ਕਿ ਇਹਨਾਂ ਨੇ ਇੱਥੇ ਬਣਾਉਣਾ, ਇੱਕ ਨਵਾਂ ਪ੍ਰੋਜੈਕਟ ਬਣਾਉਣਾ ਹੈ ਦੋਸਤੋ, ਮਤਲਬ ਇੱਕ ਨਵਾਂ ਮਿਊਜ਼ੀਅਮ ਇੱਕ ਵਧੀਆ ਜਿਹਾ ਬਣਾਉਣਾ ਆ। ਪਹਿਲਾਂ ਵੀ ਸੀਗਾ, ਬਟ ਹੁਣ ਹੋਰ ਵੀ ਜ਼ਿਆਦਾ ਵਧੀਆ ਤੇ ਵੱਡਾ ਸਾਰਾ ਮਿਊਜ਼ੀਅਮ ਬਣਾਉਣਾ ਤੇ ਉਹਦੀ ਇਹ 3D movie ਤਿਆਰ ਕੀਤੀ ਆ ਤੇ ਉਹੀ ਇਹ ਦਿਖਾ ਰਹੇ ਨੇ ਸਾਨੂੰ ਸਾਰਿਆਂ ਨੂੰ। ਅਸੀਂ ਉਹਨੂੰ ਦੇਖ ਰਹੇ ਹਾਂ, ਬਹੁਤ ਇੰਜੋਏ ਕਰ ਰਹੇ ਹਾਂ। ਤੇ ਜੋ ਜੋ ਦੋਸਤ 3D ਵਿੱਚ ਦਿਖਾ ਰਹੇ ਆ, ਸੇਮ ਇਹੀ ਚੀਜ਼ ਸਾਰੀ ਇਹਨਾਂ ਨੇ ਹੁਣ ਇੱਥੇ ਖਟਕੜ ਕਲਾਂ ਵਿੱਚ ਬਣਾਉਣੀ ਹੈਗੀ ਆ। ਤੇ ਆਪਾਂ ਹੁਣ ਬੈਠੇ ਹਾਂ ਇੱਥੇ, ਵੇਟ ਕਰਦੇ ਹਾਂ CM sir ਜੀ ਦਾ, ਤੇ ਜਦੋਂ ਆਉਗੇ ਤੇ ਫਿਰ ਆਪਾਂ ਨੈਸ਼ਨਲ ਐਂਥਮ ਕਰਦੇ ਹਾਂ।
ਨੀਂਹ ਪੱਥਰ ਦੇ ਕੋਲ ਲਹਿਰਾਉਂਦਾ ਹੈ, ਜੋ ਦੁਨੀਆ ਭਰ ਤੋਂ ਆਉਣ ਵਾਲੇ ਸੈਲਾਨੀਆਂ ਨੂੰ ਭਗਤ ਸਿੰਘ ਦੀ ਨਿਡਰ ਵਿਰਾਸਤ ਦੀ ਯਾਦ ਦਿਵਾਉਂਦਾ ਹੈ। ਇਮਾਰਤ ਵਿੱਚ ਸੈਲਾਨੀਆਂ ਨੂੰ ਅਨੁਕੂਲ ਸਹੂਲਤਾਂ ਦੇਣ ਲਈ ਇੱਕ ਖੁੱਲ੍ਹੀ ਹਰੀ ਭਰੀ ਪਾਰਕਿੰਗ ਬਣਾਈ ਜਾਵੇਗੀ। ਇਹ ਇੱਕ ਵੱਡਾ ਸਾਰਾ 700 ਸੀਟਰ ਆਡੀਟੋਰੀਅਮ ਹੈ, ਜੋ ਸੱਭਿਆਚਾਰਕ ਆਦਾਨ ਪ੍ਰਦਾਨ ਅਤੇ ਭਾਈਚਾਰਕ ਵਿਕਾਸ ਦਾ ਕੇਂਦਰ ਹੈ। ਭਗਤ ਸਿੰਘ ਦੇ ਜਨਮ ਸਥਾਨ ਤੋਂ ਸ਼ੁਰੂ ਹੋ ਕੇ ਉਹਨਾਂ ਦੇ ਵਿਲੱਖਣ ਜੀਵਨ ਨੂੰ ਦਰਸਾਉਂਦਾ ਹੈ। ਕਾਟਨ ਸਟੀਲ ਪੈਨਲ, ਜਿਨ੍ਹਾਂ ਤੇ ਸਮੇਂ ਤੇ ਮੌਸਮ ਦੀ ਮਾਰ ਬੇਅਸਰ ਹੈ, ਉਸ ਦੀ ਸ਼ੁਰੂਆਤ ਭਗਤ ਸਿੰਘ ਦੇ ਸ਼ੁਰੂਆਤੀ ਦਿਨਾਂ ਅਤੇ ਬਗਾਵਤ ਦੀ ਉਸ ਚਿੰਗਾਰੀ ਦਾ ਵਰਣਨ ਕਰਦੇ ਹਨ ਜਿਸ ਨੇ ਉਸ ਨੂੰ ਪ੍ਰਭਾਵਿਤ ਕੀਤਾ। ਇੱਕ ਨੌਜਵਾਨ ਕ੍ਰਾਂਤੀਕਾਰੀ ਦੇ ਇਸ ਜੀਵਨ ਬਿਰਤਾਂਤ ਦੀ ਗਾਥਾ ਦਾ ਸਫ਼ਰ ਕਰਦਿਆਂ ਹੋਇਆਂ ਅਸਮਾਨੀ ਛੱਜੇ ਤੁਹਾਨੂੰ ਆਰਾਮ ਦਿੰਦੇ ਹਨ। ਪੱਥਰ ਦੇ ਰਸਤੇ ਤੇ ਅੱਗੇ ਚੱਲਦਿਆਂ ਲਾਲਾ ਲਾਜਪਤ ਰਾਏ ਅਤੇ ਚੰਦਰ ਸ਼ੇਖਰ ਆਜ਼ਾਦ ਵਰਗੀਆਂ ਸ਼ਖਸੀਅਤਾਂ ਰਾਹੀਂ ਆਜ਼ਾਦੀ ਦੇ ਅੰਦੋਲਨ ਦੇ ਨਾਦ ਗੂੰਜਦੇ ਹਨ, ਜਿਨ੍ਹਾਂ ਨੇ ਭਗਤ ਸਿੰਘ ਦੇ ਸੰਕਲਪ ਨੂੰ ਆਕਾਰ ਦਿੱਤਾ। ਪੈਨਲਾਂ ਤੇ ਉਕਰੇ ਉਸ ਦੇ ਕਾਲਜ ਦੇ ਦਿਨਾਂ ਦੇ ਨਾਅਰੇ।
ਜੀ ਦੋਸਤੋ, ਪਕੌੜਿਆਂ ਦੀ ਪਾਰਟੀ ਰੈਡੀ ਆ ਤੇ ਆਪਣਾ ਤਾਂ ਤਿੰਨ ਜਣਿਆਂ ਦਾ ਹੈਗਾ ਫਾਸਟ ਆ ਤੇ ਸਾਡੇ ਸਰਾਂ ਦਾ ਵੀ ਫਾਸਟ ਆ। ਹਟਿਓ ਨਾ, ਕਿੱਦਾਂ ਟੁੱਟ ਪਈਆਂ ਦੇਖਿਓ, ਹਟਿਓ ਨਾ।
ਓਏ, ਇਹ ਖਾ ਕੇ ਨਾ, ਇਹ ਪਾਣੀ ਨਹੀਂ ਪੀਣਾ ਪੁੱਤ।
ਤੇ ਆਹ ਦੇਖ ਲਓ ਦੋਸਤੋ, ਇਹਨਾਂ ਦੀ ਪਾਰਟੀ ਜਾ ਰਹੀ ਹੈ ਤੇ ਆਪਣਾ ਫਾਸਟ ਆ। ਵਰਤ ਜ਼ਰੂਰੀ ਆ। ਜੀ ਦੋਸਤੋ, ਵਰਤ ਵਾਲਿਆਂ ਲਈ ਚ ਆ ਗਈ ਆ ਚਾਹ, ਆਹ ਲੋਕ ਪੀਂਦੇ ਪਏ ਆ। ਲਓ ਜੀ ਦੋਸਤੋ, ਰਿਫਰੈਸ਼ਮੈਂਟ ਨਾਲ ਹੀ ਨਾਲ ਆਈ ਜਾਂਦੀ ਆ। ਪਹਿਲਾਂ ਉਹਨਾਂ ਸਾਨੂੰ ਲੱਸੀ ਦਿੱਤੀ ਆ ਤੇ ਲੱਸੀ ਤਾਂ ਵਰਤ 'ਚ ਪੀ ਸਕਦੇ ਹੋ, ਆਪਾਂ ਪੀ ਲਈ ਆ ਤੇ ਆ ਰਿਫਰੈਸ਼ਮੈਂਟ ਮਿਲੀ ਆ ਆਪਾਂ।
ਇਹਦੇ ਚ ਕੀ ਆ?
ਹਾਂ, ਅੱਜ ਇਹਨਾਂ ਨੇ ਵਰਤ ਨਹੀਂ ਰੱਖਿਆ ਹੈਗਾ, ਉਹਨਾਂ ਨੇ ਲੈ ਲਈ ਆ।
ਅਸੀਂ ਵੀ ਸਾਥ
ਯਾਰ ਖੋਲ ਯਾਰ ਰੇਸ਼ਮੀ ਜਲਦੀ।
ਜਲਦੀ।
ਤੂੰ ਤਾਂ ਖਾ, ਅਸੀਂ ਤਾਂ ਨਹੀਂ ਖਾਣਾ।
ਓਪਨ ਹੋ ਰਿਹਾ ਏ।
ਇਹਦੀ ਉਹ ਹੁੰਦੀ ਪਈ ਪੈਕਿੰਗ ਅਨਪੈਕਿੰਗ। ਖੁੱਲ ਗਿਆ, ਖੁੱਲ ਗਿਆ। ਚਲੋ ਟੂਟ ਪੜੋ।
ਗਾਇਸ, ਇੱਕ ਪੈਟੀ ਆ, ਸੈਂਡਵਿਚ ਆ ਤੇ ਨਾਲ ਇੱਕ ਫਰੂਟੀ ਆ।
ਹਾਂ।
ਕਸਾ ਜਿਹਦਾ ਢਿੱਡ ਫੁੱਲ ਆ, ਜਦੋਂ ਭੁੱਖ ਲੱਗੂਗੀ ਫੇਰ ਖਾਂਦੇ ਆ।
ਹਾਂ, ਹਲੇ ਪਕੌੜੇ ਖਾ ਕੇ ਆਏ ਸੀ ਤੇ ਹੁਣ ਨਾਲ ਦੀ ਨਾਲ ਰਿਫਰੈਸ਼ਮੈਂਟ ਮਿਲੀ ਜਾ ਰਹੀ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਕੱਠ ਪੂਰਾ ਕਰਾਊਡ ਹੋ ਚੁੱਕਾ ਹੈ ਆਲੇ ਦੁਆਲੇ।
ਇਨਕਲਾਬ ਜ਼ਿੰਦਾਬਾਦ ਦੇ ਨਾਅਰਿਆਂ ਨਾਲ ਉਸ ਫਾਂਸੀ ਦੀ ਸਜ਼ਾ ਨੂੰ ਖਿੜੇ ਮੱਥੇ ਆਪਣੇ ਸਾਥੀਆਂ ਸ਼ਹੀਦ ਸੁਖਦੇਵ ਤੇ ਸ਼ਹੀਦ ਰਾਜਗੁਰੂ ਦੇ ਨਾਲ ਪ੍ਰਵਾਨ ਕੀਤਾ ਸੀ। ਉਸ ਤਰ੍ਹਾਂ ਦੇ ਕੋਰਟ ਰੂਮ ਦਾ ਦ੍ਰਿਸ਼ ਵੀ ਇਸ ਸਥਾਨ ਤੇ, ਜੋ ਸਾਡਾ ਪੁਰਾਣਾ ਆਡੀਟੋਰੀਅਮ ਹੈ, ਉੱਥੇ ਲਾਈਵ ਰੂਪ 'ਚ, ਜੀਵੰਤ ਰੂਪ ਵਿੱਚ।
हिंदुस्तान रिपब्लिकन एसोसिएशन ज्वाइन करना चाहोगे? यस सर, बिल्कुल सर। सोच लो, ये रास्ता खतरों से भरा है। एक क्रांतिकारी के लिए उसकी पार्टी, उसका मकसद सब कुछ है। फिर उसके जीवन में ना कोई आराम, ना कोई खुशी, ना सुख, ना प्यार, ना घर, ना परिवार, कुछ नहीं।
ਆਹ ਦੇਖੋ ਜੀ, ਇਹਨਾਂ ਨੇ ਇਕੱਠਾ ਕੀਤਾ ਸਮਾਨ।
हम हर तरह की कुर्बानी देने को तैयार हैं सर।
ਪੈਨ। ਆਹ ਦੇਖੋ ਦੋਸਤੋ, ਇਕੱਠੇ ਕਰ ਕਰਕੇ ਆਹ ਮੇਰੇ ਕੋਲ ਰੱਖੀ ਜਾਂਦੀ ਹੈ। ਬਹੁਤ ਚਲਾਕ ਆ ਇੱਧਰ ਸਾਰੇ ਜਣੇ ਵੀਡੀਓ ਬਣਾਉਂਦੇ ਨੇ ਤਾਂ ਕਰਕੇ। ਤੇ ਆ ਹੁਣ ਮੂਵੀ ਲਗਾ ਕੇ ਦਿੱਤੀ ਹੋਈ ਹੈ ਇਹਨਾਂ ਨੇ ਤਾਂ ਕਿ ਜਿਹੜੀ ਆਡੀਅੰਸ ਆਈ ਹੈ ਉਹ ਬੋਰ ਨਾ ਹੋਵੇ।
ਮੁੱਖ ਮੰਤਰੀ ਸਾਹਿਬ ਦਾ ਸਵਾਗਤ ਕਰੀਏ। ਮਾਨਯੋਗ ਮੁੱਖ ਮੰਤਰੀ ਸਾਹਿਬ ਸ਼ਹੀਦ ਆਜ਼ਮ, ਮਾਨਯੋਗ ਮੁੱਖ ਮੰਤਰੀ ਸਾਹਿਬ ਅੱਜ ਦੇ ਤੁਹਾਡੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਕਰਨਗੇ।
ਲਓ ਜੀ ਦੋਸਤੋ, CM ਸਰ ਜੀ ਆ ਗਏ ਨੇ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ,
ਟਾਈਮ ਦੋਸਤੋ, ਟਾਈਮ I ਥਿੰਕ 3:30 ਹੋ ਗਏ ਹੋਣੇ ਆ।
ਉਹਨਾਂ ਦੇ ਨਾਲ ਸਾਡੇ ਮਾਨਯੋਗ ਕੈਬਨਿਟ ਮੰਤਰੀ ਤਰਨਜੀਤ ਸਿੰਘ ਸੋਹਲ, ਐਮਐਲਏ ਹਲਕਾ ਬਰਨਾਲਾ, ਸਾਡੇ ਲੋਕਲ ਲੀਡਰ ਕੁਲਜੀਤ ਸਰਾਫ ਜੀ, ਲੋਕਲ ਲੀਡਰ ਸਰਦਾਰ ਨਿਸ਼ਾਨੇ ਦੇ ਕੇ ਸਨਮਾਨ ਕਰ ਦਿੰਦੇ ਹੋਏ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਸਾਹਿਬ ਨੂੰ ਕਿ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਥੇ ਪੁੱਜਣ ਤੇ ਸਵਾਗਤ ਕਰਨਗੇ, ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ
ਤੇ ਚਲੋ ਜੀ ਦੋਸਤੋ, ਹੁਣ ਅਸੀਂ ਕਰਨਾ ਹੈਗਾ ਨੈਸ਼ਨਲ ਐਂਥਮ ਤੇ ਨੈਸ਼ਨਲ ਐਂਥਮ ਵਿੱਚ ਵੀਡੀਓ ਬਣਾਉਣਾ ਅਲਾਊਡ ਨਹੀਂ ਆ। ਸੋ
ਤਾੜੀਆਂ ਨਾਲ ਸਵਾਗਤ।
ਹਾਲੇ ਉਹਨਾਂ ਦਾ ਸਨਮਾਨ ਚੱਲ ਰਿਹਾ।
ਧੰਨਵਾਦ ਸਰ। ਮੈਂ ਬਹੁਤ ਜ਼ਿਆਦਾ ਸਮਾਂ ਨਾ ਲਗਾਉਂਦੇ ਹੋਏ, ਜਿਨ੍ਹਾਂ ਨੂੰ ਕਿ ਪੰਜਾਬ ਪੁਲਿਸ ਵਿੱਚ ਨੌਕਰੀ ਮਿਲ ਚੁੱਕੀ ਹੈ, ਇਹ ਹਮੇਸ਼ਾ ਉਹਨਾਂ ਦਾ ਸਹਿਯੋਗ ਕਰਨ ਦੀ, ਉਹਨਾਂ ਦਾ ਸਾਥ ਦੇਣ ਦੀ, ਇਹਨਾਂ ਨੇ ਵਾਸਤਵ ਨਾਕੇ ਤੇ ਆਪਣੀ ਜਾਨ।
ਤੋਂ ਆਈ ਸੀ 18 ਜਨਵਰੀ 2025। ਜੀ ਆਇਆਂ ਆਖਣ ਦੇ ਨਾਲ ਨਾਲ ਇਸ ਪ੍ਰੋਜੈਕਟ ਬਾਰੇ ਵੀ ਸਾਂਝ ਪਾਉਣਗੇ ਮੰਤਰੀ ਸਾਹਿਬ।
ਜੋ ਵੀ ਹੈਗਾ ਤਕੜਾ ਤਾਂ ਹੈਗਾ ਹੀ ਆ।
ਮੰਚ ਤੇ ਬਿਰਾਜਮਾਨ ਪਿਆਰੇ ਮੁੱਖ ਮੰਤਰੀ, ਪੰਜਾਬੀਆਂ ਦਾ ਮਾਣ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੇ ਨਾਲ ਬੈਠੇ
ਜੋ ਕਿ ਇੱਕ ਕ੍ਰਾਂਤੀਕਾਰੀ ਦਾ ਜੱਦੀ ਪਿੰਡ ਹੈ, ਇੱਕ ਇਤਿਹਾਸਿਕ ਬਦਲਾਅ ਵਾਪਰਦਾ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੈਰੀਟੇਜ ਕੰਪਲੈਕਸ, ਪੰਜਾਬ ਦਾ। ਇਹ ਯਾਤਰਾ ਯਾਤਰੀ ਸੁਵਿਧਾ ਕੇਂਦਰ ਤੋਂ ਸ਼ੁਰੂ ਹੁੰਦੀ ਹੈ, ਜੋ ਕਿ ਇੱਕ ਪ੍ਰੇਰਨਾ ਅਤੇ ਜਾਣ ਪਛਾਣ ਦੇ ਵਿਸਥਾਰ ਵਿੱਚ ਲੋਕਾਂ ਦਾ ਸਵਾਗਤ ਕਰਦੀ ਹੈ।
ਲਓ ਜੀ ਦੋਸਤੋ, CM sir ਜੀ ਆ ਗਏ ਨੇ ਤੇ ਹੁਣ ਉਹ ਬੈਠੇ ਹੋਏ ਨੇ ਤੇ ਹੁਣ ਉਹਨਾਂ ਨੂੰ ਵੀ 3D movie ਦਿਖਾਈ ਜਾ ਰਹੀ ਹੈ, ਜਿਹੜੀ ਕਿ ਅਸੀਂ ਪਹਿਲਾਂ ਦੇਖ ਲਈ ਆ। ਤੇ ਹੁਣ ਉਹ ਸਰ ਜੀ ਨੂੰ ਦਿਖਾਈ ਜਾ ਰਹੀ ਹੈ ਕਿ ਤੁਸੀਂ ਵੀ ਦੇਖ ਲਓ ਵੀ ਇੱਦਾਂ ਦਾ ਬਣਾਉਣਾ। ਵੈਸੇ ਤਾਂ ਇਹਨਾਂ ਨੂੰ ਪਤਾ ਹੀ ਹੋਣਾ ਹੈ ਦੋਸਤੋ, ਤੇ ਬਾਕੀ ਉਹ ਵੀ ਦੇਖ ਰਹੇ ਨੇ ਕਿ ਸਾਰਾ ਸਿਸਟਮ ਜੋ ਵੀ ਹੈ ਸਹੀ ਹੈ ਜਾਂ ਨਹੀਂ ਹੈ। ਜੇ ਹੁਣ ਕੋਈ ਚੇਂਜਸ ਕਰਨੇ ਹੋਗੇ ਤਾਂ ਕਰ ਦੋਗੇ। ਵੈਸੇ ਤਾਂ ਲੱਗਦਾ ਨਹੀਂ ਕੋਈ ਚੇਂਜਸ ਕਰੂਗੇ, ਕਿਉਂਕਿ ਜਿੰਨੇ ਵੀ ਜੋ ਵੀ ਬਣਾਇਆ ਹੈਗਾ 3D movie 'ਚ ਸਭ ਬਿਲਕੁਲ ਬੈਸਟ ਆ ਐਂਡ ਬਹੁਤ ਜ਼ਿਆਦਾ ਵਧੀਆ ਵੀ ਆ।
ਗਠਨ, ਉਸ ਦੀ ਪਹਿਲੀ ਗ੍ਰਿਫਤਾਰੀ, ਇੱਕ ਅਜਿਹਾ ਕੰਮ ਜਿਸ ਨੇ ਕਈ ਅਣਗਿਣਤ ਲੋਕਾਂ ਦੇ ਆਜ਼ਾਦੀ ਸੰਗਰਾਮ ਵਿੱਚ ਭਾਗ ਲੈਣ ਦਾ ਰਾਹ ਪੱਧਰ ਕੀਤਾ, ਉੱਤੇ ਰੋਸ਼ਨੀ ਪਾਈ ਗਈ ਹੈ।
ਜਾਂ ਕੋਈ ਕਿਸੇ ਨੂੰ ਸ਼ਕਤੀ ਪ੍ਰਦਰਸ਼ਨ ਕਰਨ ਨਹੀਂ ਆਏ। ਮੈਂ ਇੱਥੇ ਕੋਈ ਪਹਿਲੀ ਵਾਰ ਨਹੀਂ ਆਇਆ, ਸ਼ਾਇਦ ਮੈਨੂੰ ਵੀ ਨਹੀਂ ਯਾਦ ਕਿ ਮੈਂ ਇੱਥੇ ਕਿੰਨੀ ਵਾਰ ਆਇਆ। ਕਿ ਇਸ ਯੋਧੇ।
ਦੋਸਤੋ, ਨੈਸ਼ਨਲ ਐਂਥਮ ਕਰਕੇ ਆਪਾਂ ਹੋ ਗਏ ਆ ਫ੍ਰੀ ਤੇ ਆਹ ਦੇਖੋ ਸਾਰੇ ਜਣੇ ਫੋਟੋ ਕਲਿੱਕ ਕਰਦੇ ਆ ਤੇ ਅਸੀਂ ਵੀ ਕਰ ਲਈ ਆ ਤੇ ਹੁਣ ਆਪਾਂ ਚੱਲੇ ਆ ਵਾਪਸ। ਤੇ ਸਮਾਨ ਸਾਡਾ ਹਲੇ ਉੱਥੇ ਹੀ ਪਿਆ ਆ। ਦੇਖੋ ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਐਂਡ ਮਿਊਜ਼ੀਅਮ ਬਹੁਤ ਵਧੀਆ ਬਣਿਆ ਪਿਆ ਤੇ ਹੁਣ ਆਪਾਂ ਚੱਲੇ ਘਰੇ ਵਾਪਸ। ਤੇ ਆਹ ਦੇਖੋ, ਲਓ ਜੀ ਦੋਸਤੋ, ਕੰਮ ਹੋ ਗਿਆ ਸਟਾਰਟ। हाँ जी, आपने ओ सानिया जी, सानिया जी, सानिया मैम जी, सानिया, आपने खाना खाया है तो कैसा लग रहा है? ਦੇ ਇਹਨੂੰ ਡੱਬਿਆਂ ਦੀ ਭਈ ਉਹ ਆ। ਰਿਵਿਊ ਦਿਓ ਦੋ। ਹੁਣ ਕੜਛੀ ਨਾਲ ਦੇਖੋ ਰੋਟੀ, ਕੜਛੀਆਂ ਨਾਲ ਰੋਟੀ ਖਾਂਦੀਆਂ।
ਹੁਣ ਦੇਖਿਆ ਸ਼ਰਮ ਦੇ ਮਾਰੇ ਮੂੰਹ ਨਹੀਂ ਕਰਨਾ ਇੱਧਰ ਨੂੰ, ਕੈਮਰਾ ਤਾਂ ਕਰ ਹੀ ਸਕਦੇ ਆ। ਤੇ ਦੋਸਤੋ, ਹੁਣ ਆਪਾਂ ਚੱਲੇ ਅੰਦਰ ਮਿਊਜ਼ੀਅਮ ਘੁੰਮਣ, ਤੁਸੀਂ ਦੇਖ ਤੇ ਦੋਸਤੋ, ਹੁਣ ਆਪਾਂ ਚੱਲੇ ਅੰਦਰ ਮਿਊਜ਼ੀਅਮ ਘੁੰਮਣ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਮਿਊਜ਼ੀਅਮ ਆ। ਤੇ ਆਹ ਦੇਖੋ ਜੀ, ਸ਼ਹੀਦ ਭਗਤ ਸਿੰਘ ਜੀ ਬਾਰੇ ਇੱਥੇ ਪੂਰੀ ਜਾਣਕਾਰੀ ਆ।
ਲੋਕ ਲੱਗ ਗਏ।
ਲੋਕ ਲੱਗ ਗਿਆ ਯਾਰ, ਕੋਈ ਨਹੀਂ ਹੈਗਾ ਇੱਥੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਇਹਦੇ ਵਿੱਚ ਲਿਖਿਆ ਹੋਇਆ ਆ, ਬਿਲਕੁਲ ਕੱਲੀ ਕੱਲੀ ਲਾਈਨ ਐਂਡ ਕਲੀਅਰ ਲਿਖੀ ਹੋਈ ਆ। ਬਣਾ ਲੈਂਦੇ। ਤੇ ਇੱਧਰ ਦੇਖੋ ਦੋਸਤੋ, ਲੇਜ਼ਰ ਲਾਈਟ, ਲੇਜ਼ਰ ਲਾਈਟ ਵਾਲਾ ਪੂਰਾ ਸਿਸਟਮ ਆ। ਕਨਵੈਕਸ ਮਿਰਰ ਵਗੈਰਾ ਸਾਰੇ ਲੱਗੇ ਹੋਏ ਆ, ਕਨਕੇਵ ਮਿਰਰ। ਤੇ ਆਹ ਦੇਖੋ ਜੀ, ਹਾਂਜੀ, ਆਹ ਦੇਖੋ ਜੀ, ਆਹ ਵਾਲੀ ਦੇਖੋ ਜੀ, ਲਾਹੌਰ ਵਿਖੇ ਭਗਤ ਸਿੰਘ ਤੇ ਉਸਦੇ ਸਾਥੀਆਂ ਨੂੰ ਫਾਂਸੀ ਦੀ ਸਜ਼ਾ ਲਿਖਣ ਲਈ ਜੱਜ ਦੁਆਰਾ ਵਰਤੀ ਗਈ ਕਲਮ। ਦੇਖ ਲਓ, ਇਹ ਇਸ ਕਲਮ ਨਾਲ ਲਿਖਿਆ ਸੀਗਾ ਉਹਨਾਂ ਦੇ ਮਤਲਬ ਫਾਂਸੀ। ਆ ਸਾਰਾ ਸਮਾਨ ਇਹ ਜਿਹੜਾ ਇਹ ਸਾਰਾ ਜਿਹੜੇ ਦੋਸਤੋ ਚੀਜ਼ਾਂ ਮਤਲਬ ਇੱਥੇ ਪਈਆਂ ਹੋਈਆਂ, ਸਾਰੀਆਂ ਸ਼ਹੀਦ ਭਗਤ ਸਿੰਘ ਜੀ ਦੀਆਂ ਨੇ।
Personal facts of Sardar Ajit Singh.
ਨਿਊਜ਼ਪੇਪਰ ਸਾਰੀ ਵੀਡੀਓ ਚੱਲ ਰਹੀ ਹੈ ਇਹਦੇ ਵਿੱਚ। ਬਿਲਕੁਲ ਕੂਲਿੰਗ ਇਫੈਕਟ ਆ ਦੋਸਤੋ ਇੱਥੇ, ਐਨ ਠੰਡਾ ਠੰਡਾ ਲੱਗ ਰਿਹਾ।
ਬਹੁਤ ਅਸਾਧਾਰਨ ਅਤੇ ਸ਼ੈਤਾਨੀ ਦੇਸ਼ ਵਿੱਚ
ਦੋਸਤੋ, ਮੈਂ ਬੜੇ ਰਿਸਕ ਤੇ ਤੁਹਾਨੂੰ ਆਹ ਸਾਰਾ ਕੁਝ ਦਿਖਾ ਰਹੀ ਹਾਂ, ਕਿਉਂਕਿ ਅੰਦਰ ਵੀਡੀਓਗ੍ਰਾਫੀ ਬਿਲਕੁਲ ਵੀ ਅਲਾਊਡ ਨਹੀਂ ਹੈਗੀ ਆ, ਬਟ ਫਿਰ ਵੀ ਮੈਂ ਥੋੜ੍ਹਾ ਜਿਹਾ ਤੁਹਾਨੂੰ ਦਿਖਾ ਰਹੀ ਹਾਂ।
ਭਗਤ ਸਿੰਘ ਦਾ ਪਰਿਵਾਰ ਉਸ ਦੀ ਰਾਤ ਦੇ ਜ਼ੁਲਮ ਦਾ ਟਾਕਰਾ ਕਰਦਾ ਰਿਹਾ ਸੀ। ਮਾਂ ਦੀ ਅਜਿਹੀ ਕੁਰਬਾਨੀ ਅਤੇ
ਡਰਦੀਆਂ ਕਰ ਲਈ ਯਾਰ, ਉਹ ਇੱਦਾਂ ਅਸਲੀ 'ਚ ਹੋਇਆ ਸੀਗਾ ਜਲਿਆਂ ਵਾਲੇ ਬਾਗ ਵਿੱਚ।
ਇਹ ਗਰਮੀ ਦੇ
ਉੱਧਰ ਦੇਖ, ਓਰੀਜਨਲ, ਬਿਲਕੁਲ ਓਰੀਜਨਲ ਲੱਗ ਰਹੇ ਨੇ ਦੋਸਤੋ ਇਹ ਸਾਰਾ ਸਮਾਨ।
ਚਲੋ ਜੀ ਦੋਸਤੋ, ਹੁਣ ਆਪਾਂ ਚੱਲੇ ਆ ਘਰੇ ਵਾਪਸ ਤੇ ਹੋ ਗਿਆ ਨੈਸ਼ਨਲ ਐਂਥਮ ਤੇ ਸਾਡਾ ਤਾਂ ਫਾਸਟ ਸੀਗਾ, ਬਟ ਫੇਰ ਵੀ ਉਹਨੇ ਸਾਨੂੰ ਜ਼ਬਰਦਸਤੀ ਰਿਫਰੈਸ਼ਮੈਂਟ ਦੇ ਦਿੱਤੀ ਤੇ ਹੁਣ ਆਪਾਂ ਘਰੇ ਲੈ ਕੇ ਚੱਲੇ ਆ। ਘਰੇ ਸਾਡੀ ਹੈਗੀ ਰੱਜੋ, ਉਹ ਖਾਊਗੀ। ਤੋਂ ਖਟਕੜ ਕਲਾਂ ਤੋਂ ਘਰੇ ਵਾਪਸ ਆ ਗਏ ਤੇ ਹੁਣ ਮੈਂ ਆ ਗਈ ਹਾਂ ਦਾਦੀ ਘਰੇ। ਕਸ਼ਿਸ਼ ਮੈਨੂੰ ਇੱਥੇ ਛੱਡ ਗਈ ਆ ਤੇ ਮੈਂ ਦਾਦੀ ਲਈ ਆਪਣੀ ਆਹ ਫੇਨੀਆਂ ਵੀ ਲੈ ਆਈ ਆ, ਮੰਮੀ ਨੇ ਬਣਾ ਕੇ ਰੱਖੀਆਂ ਸੀ। ਮੰਮੀ ਕਹਿੰਦੇ ਦਾਦੀ ਮੰਮਾ ਨੂੰ ਦੇ ਕੇ ਆਓ, ਕਿਉਂਕਿ ਅੱਜ ਇੱਧਰ ਸਾਡਾ ਵਰਤ ਸੀਗਾ ਤੇ ਮੰਮੀ ਨੇ ਫੇਨੀਆਂ ਬਣਾਈਆਂ ਤੇ ਵੱਡੀ ਮੰਮੀ ਨੂੰ ਵੀ ਫਿਰ ਮੰਮੀ ਕਹਿੰਦੇ ਮੈਨੂੰ ਵੀ ਫੇਨੀਆਂ ਦੇ ਦਿਓ, ਕਿਉਂਕਿ ਫਿਰ ਮੈਂ ਰੋਟੀ ਨਹੀਂ ਖਾਣੀ ਹੈਗੀ ਆ ਤੇ ਮੈਂ ਵੀ ਮਤਲਬ ਸਿੰਪਲ ਖਾਣਾ ਹੀ ਖਾਣਾ ਅੱਜ। ਤੇ ਫਿਰ ਮੰਮੀ ਨੂੰ ਫੇਨੀਆਂ ਬਣਾਈਆਂ ਤੇ ਹੁਣ ਮੈਂ ਡੱਬੇ 'ਚ ਪੈਕ ਕਰਕੇ ਲੈ ਕੇ ਆਈ ਹਾਂ। ਤੇ ਹੁਣ ਆਪਾਂ ਦੋਸਤੋ ਮੈਂ ਲੈਣਾ ਹੈਗਾ ਵੱਡੀ ਮੰਮੀ ਕੋਲ, ਕਿਉਂਕਿ ਮੇਰੇ ਚਾਚਾ ਚਾਚੀ ਜੀ ਹਲੇ ਨਹੀਂ ਆਏ ਘਰੇ ਵਾਪਸ। ਤੇ ਹੁਣ ਆਪਾਂ ਪਹੁੰਚਦੇ ਹਾਂ ਘਰੇ ਤੇ ਦਿੰਦੇ ਮੰਮੀ ਨੂੰ ਫੇਨੀਆਂ ਤੇ ਇਹੀ ਹੈ ਮੰਮੀ ਦਾ ਰਾਤ ਦਾ ਡਿਨਰ। ਤੇ ਮਿਲਾਂਗੇ ਹੁਣ ਤੁਹਾਨੂੰ ਥੋੜ੍ਹੀ ਦੇਰ ਬਾਅਦ, ਤੁਸੀਂ ਮੇਰੇ ਵਲੌਗ ਨਾਲ ਇੱਦਾਂ ਹੀ ਬਣੇ ਰਹੋ। ਹਾਂਜੀ ਦੋਸਤੋ, ਰਾਤ ਦੇ ਵੱਜ ਗਏ ਨੇ 10 ਤੇ ਆਪਾਂ ਡਿਨਰ ਕਰਕੇ, ਤੁਹਾਨੂੰ ਪਤਾ ਹੀ ਡਿਨਰ ਤਾਂ ਅੱਜ ਨਹੀਂ ਵੀ ਕਰਨਾ ਸੀਗਾ, ਫੇਰ ਵੀ ਚਲੋ ਜੋ ਵੀ ਖਾਧਾ ਦੱਸ ਦਿੰਦੀ ਹਾਂ। ਸੇਵੀਆਂ ਖਾਧੀਆਂ ਮੰਮੀ ਨੇ ਬਣਾਈਆਂ ਸੀਗੀਆਂ, ਕਿਉਂਕਿ ਹੈਗਾ ਅੱਜ ਸਾਡਾ ਫਾਸਟ ਤੇ ਫਾਸਟ ਸੀਗਾ ਤਾਂ ਕਰਕੇ ਮੰਮੀ ਕਹਿੰਦੇ ਦੁੱਧ ਵਾਲੀਆਂ ਸੇਵੀਆਂ ਬਣਾਉਂਦੇ ਆ। ਤੇ ਮੈਂ ਉੱਧਰੋਂ ਹੀ ਦੋਸਤੋ ਆਪਣਾ ਡਿਨਰ ਕਰਕੇ ਆ ਗਈ ਸੀਗੀ ਤੇ ਹੁਣ ਮੈਂ ਮੰਮੀ ਲਈ ਲੈ ਆਈ ਸੀਗੀਆਂ ਸੇਵੀਆਂ ਤੇ ਮੰਮਾ ਨੂੰ ਦੇਤੀਆਂ ਹੋਈਆਂ, ਦਾਦੀ ਮੰਮਾ ਨੇ ਖਾ ਲਈਆਂ ਤੇ ਦਾਦੀ ਮੰਮਾ ਪੈ ਗਿਆ ਤੇ ਮੈਂ ਵੀ ਦੋਸਤੋ ਪੈਣ ਲੱਗੀ। ਅੱਜ ਤਾਂ ਸਾਰਾ ਦਿਨ ਚੇਅਰ ਤੇ ਬੈਠੇ ਬੈਠੇ ਦੋਸਤੋ ਥੱਕ ਹੋ ਗਿਆ। ਤੇ ਹੁਣ ਕਰਦੇ ਆ ਦੋਸਤੋ ਵਲੌਗ ਦਾ ਇੱਥੇ ਹੀ ਐਂਡ। ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਤੇ ਦੋਸਤੋ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ। ਓਕੇ ਦੋਸਤੋ, ਬਾਏ।